ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। I hope ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਐਂਡ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਸਟਾਰਟ ਕੀਤਾ ਹੋਇਆ Cue Card No ਦੋ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬੋਲ ਕੇ ਦੱਸਿਆ ਸੀ ਐਂਡ ਕਿਵੇਂ ਕਿਊ ਕਾਰਡ ਬਹੁਤ ਸਿੰਪਲ ਵੇ ਦੇ ਵਿੱਚ ਆਪਾਂ ਤਿਆਰ ਕਰਨਾ, ਉਹ ਵੀ ਤੁਹਾਨੂੰ ਐਕਸਪਲੇਨ ਕੀਤਾ ਸੀ। ਹੁਣ ਇਸੇ ਕਿਊ ਕਾਰਡ ਦੀਆਂ ਤਿੰਨ ਵੀਡੀਓਜ਼ ਹੋਰ ਆਪਾਂ ਪਾਵਾਂਗੇ। ਇਹ ਸੈਕੰਡ ਵੀਡੀਓ ਹੈ, ਉਸ ਤੋਂ ਬਾਅਦ ਦੋ ਹੋਰ ਪੈਣਗੀਆਂ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜੋ ਇਸ ਬੁੱਕ ਨੇ ਕਿਊ ਕਾਰਡ ਲਿਖਿਆ ਹੁੰਦਾ ਹੈ, ਉਹਦੀ ਐਕਸਪਲੇਨੇਸ਼ਨ ਕਰਦਾ ਹੁੰਨਾ ਬਹੁਤ ਹੀ ਸਿੰਪਲ ਲੈਂਗੁਏਜ ਦੇ ਵਿੱਚ, ਪੰਜਾਬੀ ਦੇ ਵਿੱਚ। ਆਪਣੀ ਕਲਾਸ ਦੀ ਖਾਸੀਅਤ ਇਹ ਹੈ ਕਿ ਮੈਂ ਪੰਜਾਬੀ ਦੇ ਵਿੱਚ ਪੜ੍ਹਾਉਣਾ। ਸੋ ਜਿੰਨਾ ਸਟੂਡੈਂਟ ਨੂੰ ਪਹਿਲਾਂ ਹੀ ਇੰਗਲਿਸ਼ ਨਹੀਂ ਆਉਂਦੀ, ਉਹ ਇੰਗਲਿਸ਼ ਟੂ ਇੰਗਲਿਸ਼ ਨਹੀਂ ਸਿੱਖ ਸਕਦੇ। ਸੋ ਇਸੇ ਕਰਕੇ ਇਹ ਆਪਣੀ ਕਲਾਸ ਦੀ ਸਭ ਤੋਂ ਮੇਨ ਖਾਸੀਅਤ ਹੈ। ਸੋ ਹੁਣ ਮੈਂ ਤੁਹਾਨੂੰ ਰੀਡ ਕਰਕੇ ਦੱਸੂਗਾ and reading the right ਵੇ ਕੀ ਹੈ, ਤੁਸੀਂ ਕਿਵੇਂ ਟਰਾਂਸਲੇਸ਼ਨ ਕਰਨੀ ਹੈ, ਤੁਹਾਨੂੰ ਬਹੁਤ ਸਾਰੇ ਵਰਡ ਪਤਾ ਲੱਗਣਗੇ, ਸਟਰਕਚਰ ਪਤਾ ਲੱਗਣਗੇ। ਸੋ ਇਹ ਵੀਡੀਓ ਆਉਂਦੀਆਂ ਰਹਿਣਗੀਆਂ, ਪਰ ਪ੍ਰੋਪਰ ਇੰਗਲਿਸ਼ ਸਿੱਖਣ ਦੇ ਲਈ ਤੁਹਾਨੂੰ ਦੋ ਤਿੰਨ ਮਹੀਨੇ ਮੇਰੇ ਕੋਲ ਲਗਾਉਣੇ ਪੈਣਗੇ, ਜਿਹਦੇ ਵਿੱਚ ਗਰੁੱਪ ਕਲਾਸ ਵੀ ਹੁੰਦੀ ਹੈ ਐਂਡ ਪਰਸਨਲ ਕਲਾਸ ਵੀ ਹੁੰਦੀ ਹੈ। ਸੋ ਆਪਣੀ ਫ੍ਰੀ ਡੈਮੋ ਕਲਾਸ ਬੁੱਕ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਓ ਜੀ, ਹੁਣ ਆਪਾਂ ਕਲਾਸ ਸਟਾਰਟ ਕਰਨ ਲੱਗੇ ਹਾਂ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜਿਹਨੇ ਬੈਲ ਆਈਕਨ ਤੇ ਕਲਿੱਕ ਨਹੀਂ ਕੀਤਾ, ਉਹ ਕਲਿੱਕ ਕਰ ਲਓ। ਇਸ ਦਾ ਫਾਇਦਾ ਇਹ ਹੈ ਕਿ ਜਦੋਂ ਵੀ ਵੀਡੀਓ ਅਪਲੋਡ ਹੁੰਦੀ ਹੈ, ਤੁਹਾਨੂੰ ਸਕਰੀਨ ਤੇ ਨੋਟੀਫਿਕੇਸ਼ਨ ਆ ਜਾਂਦਾ ਹੈ। ਆਓ ਜੀ, ਸੋ ਆਪਣੀ ਪਹਿਲੀ ਲਾਈਨ ਹੈ, ਆਪਣਾ ਟੌਪਿਕ ਹੈ describe a rule that, that ਮਤਲਬ ਜਿਹੜਾ, that is important in your school or at work। ਇੱਕ ਰੂਲ ਬਾਰੇ ਦੱਸੋ ਜਿਹੜਾ ਤੁਹਾਡੇ ਸਕੂਲ ਦੇ ਵਿੱਚ ਇੰਪੋਰਟੈਂਟ ਹੈ ਜਾਂ ਤੁਹਾਡੇ ਵਰਕ ਤੇ। ਅਗਰ ਤੁਸੀਂ ਸਟੂਡੈਂਟ ਹੋ, ਸਕੂਲ ਕਾਲਜ ਜਾਂਦੇ ਹੋ, ਤਾਂ ਤੁਸੀਂ ਆਪਣੇ ਸਕੂਲ ਕਾਲਜ ਬਾਰੇ ਦੱਸ ਸਕਦੇ ਹੋ। ਅਗਰ ਤੁਸੀਂ ਵਰਕਰ ਹੋ ਤਾਂ ਤੁਸੀਂ ਆਪਣੇ ਵਰਕ ਬਾਰੇ ਦੱਸ ਸਕਦੇ ਹੋ। ਵੈਸੇ ਮੇਰੇ ਕੋਲੇ ਨੱਬੇ ਪਰਸੈਂਟ ਸਟੂਡੈਂਟ ਵਰਕਰ ਹੀ ਆਉਂਦੇ ਨੇ, ਸਪੈਸ਼ਲੀ ਕੈਨੇਡਾ ਤੋਂ, ਜਿਨ੍ਹਾਂ ਨੇ ਆਪਣੀ ਪੀਆਰ ਦੀ ਫਾਈਲ ਲਾਉਣੀ ਹੁੰਦੀ ਹੈ। ਇਹ ਮੈਂ ਪਿਛਲੀ ਵੀਡੀਓ ਦੇ ਵਿੱਚ ਬੋਲ ਕੇ ਤੁਹਾਨੂੰ ਐਕਸਪਲੇਨ ਕਰ ਦਿੱਤਾ। ਸੋ ਹੁਣ ਆਪਾਂ ਲਾਈਨ ਟੂ ਲਾਈਨ ਐਕਸਪਲੇਨੇਸ਼ਨ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲੀ ਲਾਈਨ ਹੈ, ਇਹਦੇ ਵਿੱਚ ਲਿਖਿਆ ਹੋਇਆ ਹੈ ਰੂਲਸ ਐਂਡ ਲਾਜ਼। ਇੱਕ ਗੱਲ ਹੋਰ, ਤੁਸੀਂ ਇੱਕ ਕਾਪੀ ਲਗਾ ਲਓ ਬਈ, ਉਹਦੇ ਵਿੱਚ ਜਿਹੜੇ ਅੰਗਰੇਜ਼ੀ ਦੇ ਸ਼ਬਦ ਆਉਂਦੇ ਆ ਉਹਨਾਂ ਦੇ ਮਤਲਬ, ਨਵੇਂ ਸਟਰਕਚਰ ਤੇ ਸਭ ਤੋਂ ਮੇਨ ਚੀਜ਼ ਜਿਹੜੇ ਨੱਬੇ ਪਰਸੈਂਟ ਸਟੂਡੈਂਟ ਨਹੀਂ ਨੋਟ ਕਰਦੇ, ਪ੍ਰੋਨੰਸੀਏਸ਼ਨ। ਇੱਥੇ ਲਿਖ ਕੇ ਐਲ ਏ ਡਬਲਿਊ ਉਹਦੇ ਸਾਹਮਣੇ ਪਾ ਦਿਓ ਲੋ, ਲੋ ਪੰਜਾਬੀ ਦੇ ਵਿੱਚ, ਠੀਕ ਹੈ, ਲੋ ਯਾਨੀ ਕਿ ਲੋ।
ਓਕੇ ਜੀ, ਇਹਦੇ ਨਾਲ ਤੁਹਾਡੀ ਪ੍ਰੋਨਾਂਸੀਏਸ਼ਨ ਬਹੁਤ ਇੰਪਰੂਵ ਹੋਏਗੀ। So don't hesitate and write the pronunciation in Punjabi. So rules and laws are made. ਹੁਣ ਇਹਦੀ ਪੰਜਾਬੀ ਕੀ ਹੈ? Rules and laws are made, ਬਣਾਏ ਜਾਂਦੇ ਹਨ, ਪ੍ਰੈਜ਼ੈਂਟ ਇੰਡੈਫੀਨਿਟ ਦਾ ਪੈਸਿਵ ਹੈ। ਸੋ ਇਹ ਤੁਹਾਨੂੰ ਕਿਵੇਂ ਪਤਾ ਲੱਗੇਗਾ? ਅਗਰ ਤੁਸੀਂ ਪ੍ਰੋਪਰ ਕੋਰਸ ਕੀਤਾ ਹੈ। ਸੋ ਇੰਗਲਿਸ਼ ਸਿੱਖਣ ਦੇ ਲਈ ਤੁਸੀਂ ਦੋ ਮਹੀਨਿਆਂ ਦਾ ਕੋਰਸ ਤੁਹਾਡੇ ਲਈ ਮੈਂਡੇਟਰੀ ਹੈ। ਦੋ ਮਹੀਨੇ ਗਰੁੱਪ 'ਚ ਲਗਾਉਣੇ ਹੈ ਜਾਂ ਪਰਸਨਲ ਕਲਾਸ ਲੈਣੀ ਹੈ, ਮੇਰੇ ਕੋਲੇ ਦੋਨੇ ਤਰ੍ਹਾਂ ਦੀਆਂ ਕਲਾਸਿਸ ਅਵੇਲੇਬਲ ਨੇ। ਸੋ ਆਪਣੀ ਫ੍ਰੀ ਡੈਮੋ ਕਲਾਸ ਬੁੱਕ ਕਰਨ ਲਈ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਥਰੂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। So rules and laws are made, ਬਣਾਏ ਜਾਂਦੇ ਹੈ, to create a peaceful and harmonious society. Peaceful ਹੁੰਦਾ ਸ਼ਾਂਤੀ ਵਾਲਾ ਤੇ ਹਾਰਮੋਨੀਅਸ ਹੁੰਦਾ ਜਿੱਥੇ ਪ੍ਰੋਪਰ ਹਾਰਮਨੀ ਹੋਵੇ, ਟੋਨਿੰਗ ਇੱਕ ਦੂਜੇ ਨਾਲ ਰਲਦੀ ਹੋਵੇ, ਲੋਕੀ ਮਿਲ ਜੁਲ ਕੇ ਰਹਿੰਦੇ ਹੋਣ। ਸੋ ਇੱਥੇ ਇੱਕ ਨੋਟ ਕਰਨ ਵਾਲੀ ਚੀਜ਼ ਆਈ ਹੈ ਕਿ ਜਦੋਂ ਦੋ ਵਰਬ ਨੂੰ ਆਪਾਂ ਜੋੜਨਾ ਹੋਵੇ, ਉਦੋਂ ਟੂ ਲਾ ਕੇ ਪਹਿਲੀ ਫਾਰਮ ਲਾ ਦਿੰਦੇ ਹਾਂ। ਇਹ ਸਾਰੀਆਂ ਚੀਜ਼ਾਂ ਮੈਂ ਆਪਣੇ ਕੋਰਸ ਦੇ ਵਿੱਚ ਕਰਵਾਉਣਾ। ਸੋ ਟੂ ਮੰਥ ਲਗਾਓ, ਉਸ ਤੋਂ ਬਾਅਦ ਤੁਸੀਂ ਸਪੀਕਿੰਗ ਕਰਦੇ ਹੋ, ਰੀਡਿੰਗ ਕਰਦੇ ਹੋ, ਰਾਈਟਿੰਗ ਕਰਦੇ ਹੋ, ਹਰ ਇੱਕ ਚੀਜ਼ ਦੇ ਵਿੱਚ ਤੁਸੀਂ ਪਰਫੈਕਟ ਹੋ ਜਾਓਗੇ। ਇਹਦੇ ਵਿੱਚ ਆਪਾਂ ਕੀ ਸਿੱਖਿਆ? ਇੱਕ ਤਾਂ ਲਾਅ ਦੀ ਪ੍ਰੋਨੰਸੀਏਸ਼ਨ, ਇੱਕ ਆਪਣੇ ਕੋਲੇ ਸਟਰਕਚਰ ਆਇਆ, ਇੱਕ ਆਹ ਸਟਰਕਚਰ ਦੱਸਿਆ ਦੋ ਵਰਬ ਨੂੰ ਜੋੜਨ ਦਾ, ਪੀਸਫੁਲ ਮਤਲਬ ਸ਼ਾਂਤੀ ਵਾਲਾ ਤੇ ਹਾਰਮੋਨੀਅਸ ਮਤਲਬ ਜਿਹਦੇ ਵਿੱਚ ਸੁਸਾਇਟੀ ਦੇ ਵਿੱਚ ਮਿਲ ਜੁਲ ਕੇ ਲੋਕ ਰਹਿੰਦੇ ਹੋਣ। ਠੀਕ ਹੈ ਜੀ। ਉਸ ਤੋਂ ਬਾਅਦ ਹੈ ਜੀ ਅਗਲੀ ਲਾਈਨ, if. If ਦਾ ਮਤਲਬ ਇਸਕੋ ਜੇ, if we all, ਜੇ ਅਸੀਂ ਸਾਰੇ, obey the rules and laws। ਕਹਿੰਦਾ ਜੇ ਅਸੀਂ ਸਾਰੇ ਓਬੇ ਕਰਦੇ ਹਾਂ, ਓਬੇ ਹੁੰਦਾ ਫੋਲੋ ਕਰਨਾ, ਦਾ ਰੂਲਸ ਐਂਡ ਲਾਜ਼। ਹੁਣ ਸਭ ਤੋਂ ਪਹਿਲਾਂ ਇਹਦਾ ਮਤਲਬ ਲਿਖੋ ਜੇ। ਇਹ ਕਿਹੜਾ ਸਟਰਕਚਰ ਹੈ? ਪ੍ਰੈਜ਼ੈਂਟ ਇੰਡੈਫੀਨਿਟ ਹੈ। ਜਦੋਂ ਆਪਾਂ ਕਹਿਣਾ ਹੋਵੇ ਜਿਹੜੀ ਚੀਜ਼ ਰਿਪੀਟ ਹੁੰਦੀ ਹੈ ਵਾਰ-ਵਾਰ, ਠੀਕ ਹੈ, ਜਾਂ ਅਸੀਂ ਕਰਦੇ ਹਾਂ, ਜੋ ਸਾਡੀਆਂ ਹੈਬਿਟਸ ਹੁੰਦੀਆਂ, ਉਹਦੇ ਲਈ ਆਪਾਂ ਪ੍ਰੈਜ਼ੈਂਟ ਇੰਡੈਫੀਨਿਟ ਵਰਤਦੇ ਹਾਂ। ਐਸ ਈ ਐਸ ਕਿਉਂ ਨਹੀਂ ਲੱਗਿਆ? ਕਿਉਂਕਿ ਇੱਥੇ ਪਲੂਰਲ ਹੈ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਗੇਨ ਕੋਰਸ ਵਿੱਚ ਕਰਵਾਈਆਂ ਜਾਣਗੀਆਂ। So if we all obey rules, the rules, ਉੱਥੇ ਦ ਕਿਉਂ ਲੱਗਿਆ? ਆਰਟੀਕਲ ਦਾ ਇੱਕ ਰੂਲ ਹੈ, ਜਦੋਂ ਆਪਣੇ ਕੋਲੇ ਜਿਹੜਾ ਨਾਉਨ ਹੈ ਉਹ ਪਲੂਰਲ ਹੋਵੇ, ਉਹਦੇ ਅੱਗੇ ਹਮੇਸ਼ਾ ਆਪਾਂ ਦ ਲਾਉਂਦੇ ਹਾਂ। ਠੀਕ ਹੈ ਜੀ। ਕਹਿੰਦਾ ਜੇ ਅਸੀਂ ਸਾਰੇ ਰੂਲਸ ਐਂਡ ਲਾਜ਼ ਨੂੰ ਫੋਲੋ ਕਰੀਏ, then, then ਦੀ ਥਾਂ ਤੇ ਇੱਥੇ ਕੋਮਾ ਲਾਇਆ ਜਾ ਸਕਦਾ ਸੀ, ਜਿਹੜਾ ਕਿ then ਲਿਖਣ ਨਾਲੋਂ ਜ਼ਿਆਦਾ ਇਫੈਕਟਿਵ ਹੈ ਅੱਜ ਦੇ ਟਾਈਮ 'ਚ। ਜਿਹੜੀ ਲੈਂਗੁਏਜ ਹੈ ਨਾ, ਉਹ ਡੇ ਬਾਏ ਡੇ ਗਰੋ ਹੁੰਦੀ ਹੈ, ਮਤਲਬ ਬਹੁਤ ਟਾਈਮ ਦੇ ਬਾਅਦ ਉਹਦੇ ਵਿੱਚ ਚੇਂਜਸ ਆਉਂਦੇ ਰਹਿੰਦੇ ਆ।
ਜਿਵੇਂ ਪਹਿਲਾਂ ਵੁੱਡ ਯੂਜ਼ ਕਰਦੇ ਸੀਗੇ ਪਾਸਟ ਦੀ ਫਾਰਮ ਲਈ, ਹੁਣ ਪਾਸਟ ਇੰਡੈਫੀਨਿਟ ਯੂਜ਼ ਹੁੰਦਾ ਪਾਸਟ ਦੀ ਹੈਬਿਟ ਦੇ ਲਈ। ਤਾਂ ਕੀ ਹੋਏਗਾ? We would all be benefited. ਸਾਨੂੰ ਸਾਰਿਆਂ ਨੂੰ ਕੀ ਹੋਏਗਾ? ਇਸ ਦਾ ਫਾਇਦਾ ਹੋਏਗਾ। ਓਕੇ ਜੀ। ਇੱਥੇ ਵੁੱਡ ਕਿਉਂ ਲਾਇਆ? ਜਸਟ will ਦੀ ਥਾਂ ਤੇ ਲਾਇਆ। Will ਦੀ ਥਾਂ ਤੇ ਤੁਸੀਂ ਵੁੱਡ ਯੂਜ਼ ਕਰ ਸਕਦੇ ਹੋ। ਠੀਕ ਹੈ ਜੀ। ਮੈਂ ਜਿੰਨਾ ਵੀ ਬਰੀਕ ਜਾ ਕੇ ਤੁਹਾਨੂੰ ਦੱਸ ਸਕਾਂ, ਮੈਂ ਆਪਣੀ ਪੂਰੀ ਕੋਸ਼ਿਸ਼ ਕਰਦਾ ਹੁੰਦਾ ਕਿ ਇਸ ਕਲਾਸ 'ਚ ਵੀ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇ। ਬਟ ਸਟੂਡੈਂਟਸ ਵੀਡੀਓ ਦੇ ਨੀਚੇ ਲਾਈਕ, ਕਮੈਂਟ ਬਹੁਤ ਘੱਟ ਕਰਦੇ ਆ ਐਂਡ ਸ਼ੇਅਰ ਵੀ ਨਹੀਂ ਕਰਦੇ। ਸੋ ਇਹ ਵੀਡੀਓ ਮੈਂ ਫ੍ਰੀ ਆਫ ਕਾਸਟ ਤੁਹਾਡੇ ਲਈ ਤਿਆਰ ਕਰਦਾ। ਸੋ ਤੁਸੀਂ ਇਹ ਜ਼ਰੂਰ ਕਰਿਆ ਕਰੋ, ਹਰ ਇੱਕ ਵੀਡੀਓ ਨੂੰ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ WhatsApp share ਕਰਿਆ ਕਰੋ, ਤਾਂ ਕਿ ਮੈਂ ਵੱਧ ਤੋਂ ਵੱਧ ਸਟੂਡੈਂਟ ਨੂੰ ਇੰਗਲਿਸ਼ ਦੇ ਵਿੱਚ ਟ੍ਰੇਨ ਕਰ ਸਕਾਂ। ਸੋ ਤੀਸਰੀ ਲਾਈਨ ਹੈ ਜੀ ਆਪਣੀ, there are rules everywhere. ਹੁਣ ਇਹ ਕਿਹੜਾ ਰੂਲ ਹੈ ਬਈ? ਇਹ ਸਟੇਟਮੈਂਟ ਹੈ। ਸਟੇਟਮੈਂਟਸ, ਇੱਥੇ ਦੇਅਰ ਦਾ ਤੁਸੀਂ ਸਮਝੋਗੇ ਕਿ ਉੱਥੇ ਹੋਊਗਾ ਮਤਲਬ, ਦੇਅਰ ਦਾ ਇੱਥੇ ਕੋਈ ਮਤਲਬ ਨਹੀਂ ਹੈ। ਦੇਅਰ ਸਿਰਫ ਲਾਈਨ ਨੂੰ ਪੂਰਾ ਕਰਨ ਲਈ ਆਇਆ। ਸੋ there are rules everywhere ਕਹਿੰਦਾ ਸਾਰੇ ਪਾਸੇ ਰੂਲਸ ਨੇ। ਜਾਂ ਇੱਥੇ ਲਿਖਿਆ ਜਾ ਸਕਦਾ there are number of rules everywhere. Everywhere ਹਰ ਥਾਂ ਤੇ ਬਹੁਤ ਸਾਰੇ ਰੂਲਸ ਹਨ। ਸੋ ਦੇਅਰ ਦਾ ਮਤਲਬ ਵੈਸੇ ਤਾਂ ਹੁੰਦਾ ਉੱਥੇ, ਹੇਅਰ ਦਾ ਹੁੰਦਾ ਇੱਥੇ, ਬਟ ਇੱਥੇ ਦੇਅਰ ਦਾ ਕੋਈ ਮਤਲਬ ਨਹੀਂ ਹੈਗਾ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕੋਰਸ ਦੇ ਵਿੱਚ ਕਰਵਾਈਆਂ ਜਾਣਗੀਆਂ। ਸੋ ਤੁਹਾਡੇ ਲਈ ਕੋਰਸ ਕਰਨਾ ਮੈਂਡੇਟਰੀ ਹੈ। ਤੁਸੀਂ ਅੱਗੇ ਜਾ ਕੇ ਕੁਝ ਵੀ ਕਰਨਾ ਹੈ, ਆਇਲਸ ਦਾ ਐਗਜ਼ਾਮ ਦੇਣਾ ਹੈ ਪੀ ਆਰ ਦੇ ਲਈ, ਜਾਂ ਤੁਸੀਂ ਜੌਬ ਕਰੈਕ ਕਰਨੀ ਹੈ, ਪ੍ਰਾਈਵੇਟ ਜੌਬ 'ਚ ਪ੍ਰਮੋਸ਼ਨ ਲੈਣੀ ਹੈ, ਸਪੀਕਿੰਗ ਸਿੱਖਣੀ ਹੈ, ਸੋ ਤੁਹਾਡੀ ਇੰਗਲਿਸ਼ ਦੀ ਸ਼ੁਰੂਆਤ ਉਸ ਕੋਰਸ ਤੋਂ ਹੋਏਗੀ। ਬਾਅਦ ਵਿੱਚ ਤੁਸੀਂ ਰੀਡਿੰਗ, ਰਾਈਟਿੰਗ ਜੋ ਵੀ ਕਰਨਾ। ਹਾਂਜੀ, ਉਸ ਤੋਂ ਬਾਅਦ ਹੈ ਜੀ schools are the first place. ਜਿਹੜੇ ਸਕੂਲ ਹੁੰਦੇ ਉਹ ਫਸਟ ਪਲੇਸ ਹੁੰਦੇ ਨੇ। ਹੁਣ ਇਹ ਵੀ ਸਟੇਟਮੈਂਟ ਹੈ ਇੱਕ। ਵੇਅਰ ਜਿੱਥੇ, ਚਿਲਡਰਨ, ਹੁਣ ਤੁਸੀਂ ਕਹੋਗੇ ਵੇਅਰ ਤਾਂ ਕਿੱਥੇ ਹੁੰਦਾ? ਵੇਅਰ ਦਾ ਮਤਲਬ ਕਿੱਥੇ ਵੀ ਹੁੰਦਾ, ਜਿੱਥੇ ਵੀ ਹੁੰਦਾ। ਉਹ ਕਿੱਥੇ ਕਦੋਂ ਹੁੰਦਾ, ਜਿੱਥੇ ਕਦੋਂ ਹੁੰਦਾ, ਇਹ ਅਗੇਨ ਤੁਹਾਨੂੰ ਪ੍ਰੋਪਰ ਟ੍ਰੇਨਿੰਗ 'ਚ ਸਮਝ ਆਏਗੀ। ਵੇਅਰ ਜਿੱਥੇ, ਚਿਲਡਰਨ ਲਰਨ ਸਿੱਖਦੇ ਨੇ, ਅਬਾਊਟ ਮਤਲਬ ਬਾਰੇ, the rules and codes of conduct. Codes of conduct ਹੁੰਦਾ ਗਾਈਡਲਾਈਨਸ, ਵੀ ਇਹ ਚੀਜ਼ ਇਦਾਂ ਹੋਣੀ ਚਾਹੀਦੀ ਹੈ, ਇਹ ਚੀਜ਼ ਇਦਾਂ ਨਹੀਂ ਹੋਣੀ ਚਾਹੀਦੀ। ਇਹ ਵੀ ਰੂਲਸ ਦੇ ਵਾਂਗੂ ਹੀ ਹੁੰਦੇ ਨੇ ਜੀ। Every school has rules, Har school ਦੇ ਰੂਲ ਹੁੰਦੇ ਨੇ, ਲਾਈਕ ਜਿਵੇਂ ਕਿ wearing the prescribed uniform. Prescribed ਹੁੰਦਾ ਦੱਸੀ ਗਈ, ਇਹ ਐਜ਼ ਏ ਐਡਜੈਕਟਿਵ ਆਇਆ ਇੱਥੇ, ਵੀਅਰਿੰਗ ਜੈਰੰਡ ਫਾਰਮ ਆਈ ਹੈ, ਡਾਇਰੈਕਟ ਆਈਐਨਜੀ ਲੱਗਿਆ।
ਪਹਿਨਣਾ prescribed uniform, comma, coming in time, time ਤੇ ਆਉਣਾ, doing homework regularly and so on। ਠੀਕ ਹੈ। ਸੋ ਇਹਦੇ 'ਚ ਇੱਕ ਚੀਜ਼ ਨੋਟ ਕਰਨ ਵਾਲੀ ਹੈ, ਜਦੋਂ ਜੈਰੰਡ 'ਚ ਆਈਐਨਜੀ ਫਾਰਮ ਇੱਕ ਵਾਰੀ ਫੋਲੋ ਹੋ ਜਾਂਦੀ ਹੈ ਨਾ, ਉਦੋਂ ਸਾਰੇ ਆਈਐਨਜੀ ਆਈਐਨਜੀ ਚੱਲਦਾ ਜਾਂ ਟੂ ਲੱਗਦਾ, like to wear the prescribed uniform, to come in time, to do homework। But ਇਹ ਜ਼ਿਆਦਾ ਇੱਥੇ ਸੂਟੇਬਲ ਨਹੀਂ ਹੈਗਾ, ਪਰ ਲਗਾ ਸਕਦੇ ਹੋ, ਬਟ ਜ਼ਿਆਦਾ ਸੂਟੇਬਲ ਕਿਹੜਾ? ਜੈਰੰਡ ਫਾਰਮ ਆਈਐਨਜੀ ਵਾਲੀ। ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਲਈ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਪੈਣੀ ਹੈ। ਨੈਕਸਟ ਲਾਈਨ ਹੈ ਜੀ ਆਪਣੀ, my school has, sorry, my school also had rules। ਮੇਰੇ ਸਕੂਲ ਦੇ ਵੀ ਰੂਲਸ ਸੀਗੇ। ਹੈਡ, have, had, had, ਇਹ ਇੱਥੇ ਇਹਨਾਂ ਨੇ ਦੂਜੀ ਫਾਰਮ ਲਾਈ ਹੈ, ਪਾਸਟ ਇੰਡੈਫੀਨਿਟ ਯੂਜ਼ ਹੋਇਆ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਕਲਾਸ ਨੂੰ ਮੈਂ ਸ਼ਾਰਟ ਇਸ ਕਰਕੇ ਕਰਦਾ ਹੁੰਨਾ because ਕਈ ਵਾਰੀ ਸਟੂਡੈਂਟ ਟਾਈਮ ਦੇਖ ਕੇ ਹੀ ਕਲਾਸ ਨਹੀਂ ਲਾਉਂਦੇ ਵੀ ਇੰਨੀ ਵੱਡੀ ਕਲਾਸ ਹੋਊਗੀ। ਸੋ ਮੇਰਾ ਪਰਪਸ ਹੁੰਦਾ ਕਿ ਤੁਹਾਨੂੰ ਪੰਜ ਦਸ ਮਿੰਟ ਦੇ ਵਿੱਚ ਹੀ ਕੁਝ ਵਧੀਆ ਸਿਖਾ ਦਿੱਤਾ ਜਾਵੇ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਸਪੀਕਿੰਗ ਵੀ ਆਏਗੀ, ਰੀਡਿੰਗ ਵੀ ਆਏਗੀ, ਲਿਸਨਿੰਗ, ਰਾਈਟਿੰਗ ਸਭ ਕੁਝ ਆਏਗਾ। ਇਸ ਚੈਨਲ ਦੇ ਨਾਲ ਜੁੜੋ। ਉਸ ਤੋਂ ਵੀ ਇੰਪੋਰਟੈਂਟ ਹੈ, ਪਹਿਲਾਂ ਮੇਰੇ ਕੋਲੇ ਦੋ ਤੋਂ ਲੈ ਕੇ ਤਿੰਨ ਮਹੀਨੇ ਪ੍ਰੋਪਰ ਟਰਾਂਸਲੇਸ਼ਨ ਐਂਡ ਸਟਰਕਚਰਡ ਸਿੱਖੋ, ਕਿਹੜੀ ਚੀਜ਼ ਨੂੰ ਕਿਵੇਂ ਬੋਲਣਾ ਹੈ। ਫਿਰ ਆਉਣ ਵਾਲੇ ਟਾਈਮ 'ਚ ਤੁਹਾਨੂੰ ਕਦੇ ਵੀ ਇੰਗਲਿਸ਼ ਦੀ ਟ੍ਰੇਨਿੰਗ ਲੈਣ ਦੀ ਲੋੜ ਨਹੀਂ ਪੈਣੀ। ਭਾਵੇਂ ਤੁਸੀਂ ਕੋਈ ਵੀ ਕੰਮ ਕਰਨਾ ਹੋਵੇ, ਆਈਲੈਟਸ ਦਾ ਐਗਜ਼ਾਮ ਦੇਣਾ ਹੋਵੇ ਆਪਣੀ ਪੀ ਆਰ ਦੇ ਲਈ, ਨੈਨੀ ਦੇ ਲਈ, ਜਾਂ ਤੁਸੀਂ ਸਰਕਾਰੀ ਨੌਕਰੀ ਦਾ ਪੇਪਰ ਕਰੈਕ ਕਰਨਾ ਹੈ, ਜਾਂ ਤੁਸੀਂ ਪ੍ਰਮੋਸ਼ਨ ਲੈਣੀ ਹੈ, ਜਾਂ ਤੁਸੀਂ ਵੈਸੇ ਸਪੀਕਿੰਗ ਸਿੱਖਣੀ ਹੈ, ਸਭ ਤੋਂ ਇੰਪੋਰਟੈਂਟ। ਸੋ ਮੇਰਾ ਕੋਰਸ ਜੁਆਇਨ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਤੁਸੀਂ ਕੰਟੈਕਟ ਕਰਕੇ ਆਪਣੀ ਫ੍ਰੀ ਡੈਮੋ ਕਲਾਸ ਬੁੱਕ ਕਰ ਸਕਦੇ ਹੋ। ਮੇਰੇ ਕੋਲੇ ਅਰਲੀ ਮਾਰਨਿੰਗ, ਲੇਟ ਨਾਈਟ ਦੀਆਂ ਪਰਸਨਲ ਕਲਾਸਿਸ ਵੀ ਹੁੰਦੀਆਂ ਨੇ ਐਂਡ ਗਰੁੱਪ ਕਲਾਸ ਵੀ ਸ਼ਾਮ ਨੂੰ ਲੱਗਦੀਆਂ ਨੇ। ਸੱਤ ਵਜੇ ਸਪੀਕਿੰਗ, ਅੱਠ ਵਜੇ ਬੇਸਿਕ ਦੀ ਕਲਾਸ ਐਂਡ ਪੌਣੇ ਨੌ ਵਜੇ ਐਡਵਾਂਸ ਦੀ ਕਲਾਸ। ਸੋ ਅਗਰ ਤੁਸੀਂ ਇਸ ਕਲਾਸ ਦੇ ਵਿੱਚੋਂ ਕੁਝ ਸਿੱਖਿਆ ਤਾਂ ਤੁਸੀਂ ਮੇਰੇ ਦੋ ਕੰਮ ਜ਼ਰੂਰ ਕਰਨੇ ਨੇ। ਸਭ ਤੋਂ ਪਹਿਲਾਂ ਵਧੀਆ ਜਿਹਾ ਕਮੈਂਟ ਕਰ ਦਿਓ ਤਾਂ ਕਿ ਕੋਈ ਵੀ ਨਵਾਂ ਸਟੂਡੈਂਟ ਆਵੇ, ਉਹਨੂੰ ਲੱਗੇ ਵੀ ਵਾਕਿਆ ਹੀ ਸਟੂਡੈਂਟ ਸਿੱਖ ਰਹੇ ਨੇ। ਉਸ ਤੋਂ ਬਾਅਦ ਵੈਰੀ ਇੰਪੋਰਟੈਂਟ, ਸ਼ੇਅਰ ਤੇ ਕਲਿੱਕ ਕਰੋ ਜੀ, ਲਿੰਕ ਕਾਪੀ ਕਰੋ, WhatsApp ਦੇ ਵਿੱਚ ਆਪਣਾ ਪੇਸਟ ਕਰੋ, ਵਧੀਆ ਜਿਹਾ ਕਮੈਂਟ ਕਰੋ ਤੇ ਸ਼ੇਅਰ ਕਰ ਦਿਓ ਤਾਂ ਕਿ ਉਸ ਹਰ ਸਟੂਡੈਂਟ ਨੂੰ ਇੰਗਲਿਸ਼ ਸਿਖਾ ਸਕੀਏ ਜਿਹਦੀ ਇੰਗਲਿਸ਼ ਬਹੁਤ ਵੀਕ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਬਹੁਤ ਪ੍ਰੋਬਲਮਸ ਆਉਣ ਵਾਲੀਆਂ ਨੇ ਇੰਗਲਿਸ਼ ਦੇ ਕਰਕੇ। ਸੋ ਦੋ ਤਿੰਨ ਮਹੀਨੇ ਲਗਾ ਕੇ ਸਟੂਡੈਂਟ ਅਗਰ ਤਿਆਰ ਹੁੰਦਾ ਹੈ ਤਾਂ ਸਾਰੀ ਉਮਰ ਦੇ ਲਈ ਉਹਦੀ ਇੰਗਲਿਸ਼ ਦੀ ਟੈਨਸ਼ਨ ਖਤਮ ਹੋ ਜਾਏਗੀ। ਸੋ ਇਹ ਮੇਰਾ ਕੰਮ ਜ਼ਰੂਰ ਕਰਨਾ ਜੀ। ਸੋ ਇੱਕ ਹੋਰ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਕਿ ਮੈਂ ਜਦੋਂ ਵੀ ਵੀਡੀਓ ਅਪਲੋਡ ਕਰਿਆ ਕਰਾਂ, ਤੁਹਾਨੂੰ ਇਸ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਸੋ ਨੈਕਸਟ ਵੀਡੀਓ 'ਚ ਮਿਲਦੇ ਹਾਂ ਜੀ ਆਪਾਂ ਨਵੇਂ ਲੈਸਨ ਦੇ ਨਾਲ। Thank you so much.